ਦੋਸਤੋ, ਸਵਾਗਤ ਆ ਤੁਹਾਡਾ ਚੈਨਲ ਦੇ ਵਿੱਚ, YouTube ਤੇ Facebook ਦੇ ਵਿੱਚ। ਅੱਜ ਅਸੀਂ ਧਨੌਲਾ ਮੰਡੀ ਕੱਪੜੇ ਦੁਕਾਨ ਤੇ ਖੜੇ ਹੈਗੇ ਆ। ਤੁਹਾਨੂੰ ਕੱਪੜੇ ਦੀ ਨਾ ਵਧੀਆ ਵਧੀਆ ਵੈਰਾਈਟੀਆਂ ਦਿਖਾਉਣੀਆਂ ਸਸਤੀਆਂ ਰੇਟ ਤੇ ਵਧੀਆ ਵੈਰਾਈਟੀਆਂ। ਆ ਜਾਓ ਤੁਹਾਨੂੰ ਸਾਡੇ ਅੱਜ ਕਿਹੜੀ ਕਿਹੜੀ ਵੈਰਾਈਟੀ ਆਪਣੇ ਕੋਲੇ?
ਆਪਣੇ ਕੋਲ ਇੱਕ ਮੈਚਿੰਗ ਸੂਟ ਆ ਵੈਲਵਟ ਦਾ, ਢਾਈ ਸੌ ਰੁਪਏ ਦਾ ਜੀ।
ਠੀਕ ਹੈ।
ਬਹੁਤ ਸੋਹਣੀ ਆਈਟਮ ਆ। ਇੱਕ ਆਪਣੇ ਕੋਲੇ ਪਲੇਨ ਸਲੀਨ ਆ, ਇਹ ਆਪਾਂ ਦੋ ਸੌ ਰੁਪਏ ਦਾ ਦਵਾਂਗੇ ਜੀ। ਪਲੇਨ ਸਲੀਨ ਦਾ ਸੂਟ ਦੋ ਸੌ ਰੁਪਏ ਦਾ। ਇਹ ਚੀਜ਼ ਆਪਣੇ ਕੋਲੇ ਰੈਗੂਲਰ ਚੱਲ ਰਹੀ ਹੈ ਵੀਰੇ ਜੀ। ਇੱਕ ਅੱਜ ਕੱਲ੍ਹ ਕੁੜੀਆਂ ਕਤਰੀਆਂ ਗਰਮ ਕੱਪੜੇ ਨੇ ਆਪਣੇ ਕੋਲੇ, ਇਹ ਦੋ ਸੌ ਰੁਪਏ ਦਾ ਸੂਟ ਆਇਆ, ਇਹ ਵੀ ਆਪਣੇ ਕੋਲੇ ਦੋ ਸੌ ਰੁਪਏ ਦਾ। ਇੱਕ ਆ ਆਪਣੇ ਕੋਲੇ ਚੈੱਕ ਆ, ਇਹ ਡੇਢ ਸੌ ਰੁਪਏ ਦਾ ਸੂਟ ਹੈ ਜੀ। ਤੇ ਹੁਣ ਉਸ ਤੋਂ ਬਾਅਦ ਆਪਣੇ ਕੋਲੇ ਨੀਡਲ ਵਰਕ ਦੀ ਕਢਾਈ ਵਾਲਾ ਸੂਟ ਆਊਗਾ ਪਿਓਰ ਵੈਲਵਟ ਦੇ ਉੱਤੇ, ਸਾਢੇ ਤਿੰਨ ਸੌ ਰੁਪਏ ਦਾ ਸੂਟ, ਸਾਢੇ ਤਿੰਨ ਸੌ ਰੁਪਏ ਦਾ ਸੂਟ। ਬਾਕੀ ਹੋਰ ਆਪਣੇ ਕੋਲੇ ਇੱਕ ਆਪਾਂ ਡੇਢ ਸੌ ਰੁਪਏ ਦੇ ਵਿੱਚ ਸੌਲ ਲੈ ਕੇ ਆਏ ਆ, ਡੇਢ ਸੌ ਰੁਪਏ ਦਾ ਸੌਲ, ਡੇਢ ਸੌ ਰੁਪਏ ਦਾ ਸੌਲ ਮਿਲੂਗਾ ਆਪਣੀ ਸ਼ੌਪ ਦੇ ਉੱਪਰੋਂ। ਬਹੁਤ ਪਿਆਰੇ ਸੌਲ ਨੇ। ਇੱਕ ਆਪਣੇ ਕੋਲੇ ਸਿੱਧੀ ਵਰਕ ਦੀ ਕਢਾਈ ਵਾਲਾ ਸੂਟ ਆਊਗਾ, ਸਾਰੀਆਂ ਪੜਤੇ ਨਾਲ ਆਈਟਮਾਂ ਮਿਲਣਗੀਆਂ ਆਪਣੀ ਸ਼ੌਪ ਦੇ ਉੱਤੋਂ। ਇਹ ਆਪਾਂ ਚਾਰ ਸੌ ਰੁਪਏ ਦਾ ਸੂਟ ਦਵਾਂਗੇ, ਸਿੱਧੀ ਵਰਕ ਦੀ ਕਢਾਈ ਚਾਰ ਸੌ ਰੁਪਏ ਦਾ ਸੂਟ।
ਕਾ ਜੋ ਕੋਈ ਦੇਣ ਲੈਣ ਵਾਲਾ ਕੱਪੜਾ ਕਿਸੇ ਨੇ।
ਇੱਕ ਜੇ ਮੇਰੀਆਂ ਭੈਣਾਂ ਨੇ ਵਿਆਹ ਸ਼ਾਦੀ 'ਚ ਦੇਣ ਲੈਣਾ ਤੇ ਰੱਖੜੀ ਤੇ ਲੋਹੜੀ ਤੇ ਸੂਟ ਦੇਣੇ ਹੁੰਦੇ ਨੇ, ਸਾਢੇ ਤਿੰਨ ਤਿੰਨ ਸੌ ਰੁਪਏ ਦਾ ਸੂਟ ਤੇ ਨਾਲ ਦੁਪੱਟੇ ਨਾਲ ਤਿੰਨ ਸੌ ਰੁਪਏ ਦਾ ਸੂਟ।
ਤਿੰਨ ਸੌ ਤਿੰਨ ਸੌ
ਬਹੁਤ ਸੋਹਣੀਆਂ ਆਈਟਮਾਂ ਨੇ ਆਪਣੇ ਕੋਲੇ ਰੈਗੂਲਰ ਚੱਲ ਰਹੀਆਂ ਨੇ, ਤਿੰਨ ਸੌ ਰੁਪਏ ਦਾ ਸੂਟ।
ਇੱਕੋ ਜਿਹੇ ਕਰ ਲਓ ਜੀ, ਇੱਕੋ ਜਿਹੇ
ਇਹਨਾਂ 'ਚ ਡਿਜ਼ਾਈਨ ਬਹੁਤ ਨੇ, ਤਿੰਨ ਸੌ ਰੁਪਏ ਦਾ ਸੂਟ ਆ ਵੀਰ ਜੀ।
ਕਾ ਜੋ ਰਾਜਾ ਰਾਣੀ ਆਪਾਂ
ਇੱਕ ਆਪਣੇ ਕੋਲੇ ਆਹ ਸਟਾਕ ਹਾਜ਼ਰ ਆ, ਰੋਜ਼ ਦੀ ਰੋਜ਼ ਆਪਣੇ ਕੋਲੇ ਅੱਠ ਸੌ ਨੌ ਸੌ ਸੂਟ ਹੋਲਸੇਲ ਵਿਕਦਾ ਜੀ। ਇਹ ਆਪਾਂ ਚਾਰ ਸੌ ਰੁਪਏ ਦਾ ਸੂਟ ਦਵਾਂਗੇ ਤੇ ਨਾਲ ਇਹਦੇ ਆਊਗਾ ਬਾਜੂ ਵਰਕ, ਚੀਜ਼ ਬਹੁਤ ਸੋਹਣੀ ਸੀ, ਚਾਰ ਸੌ ਰੁਪਏ ਦਾ ਸੂਟ। ਇੱਕ ਆ ਰਾਜਾ ਰਾਣੀ ਦਾ ਸਟਾਕ ਆਪਣੇ ਕੋਲ ਚੱਲ ਰਿਹਾ, ਸੌਲ ਸੂਟ
ਸ਼ਾਰਟ ਸੂਟ ਪੰਜ ਸੌ ਦਾ।
ਪੰਜ ਸੌ ਰੁਪਏ ਦਾ, ਸੌਲ ਸੂਟ ਪੰਜ ਸੌ ਰੁਪਏ ਦਾ।
ਜਿਹੜੇ ਜਿਹੜੇ ਤੁਹਾਨੂੰ ਪਸੰਦ ਹੋਵੇ ਤੁਸੀਂ ਸਾਰੇ।
ਰਾਜਾ ਰਾਣੀ ਦਾ ਸਟਾਕ ਪੰਜ ਸੌ ਰੁਪਏ ਦਾ ਸੂਟ ਆ।
ਭਾਰੀ ਸੂਟ ਬਰੀਆਂ ਵਾਲੇ।
ਬਾਕੀ ਆਪਣੇ ਕੋਲੇ ਭਾਰੀ ਸੂਟ ਬਰੀਆਂ ਵਾਲੇ ਸਾਰੇ ਬਹੁਤ ਸੋਹਣੇ ਡਿਜ਼ਾਈਨ ਆਉਣਗੇ, ਕਲਰ ਚਾਰਟ ਦੇਖੋ ਜੀ, ਨਾਲ ਦੁਪੱਟੇ ਬਹੁਤ ਸੋਹਣੇ ਨੇ, ਨਾਲ ਪਹੁੰਚਾਂ ਤੇ ਵਰਕ ਆਊਗਾ ਜੀ। ਸਾਰੇ ਬਰੀ ਵਾਲੇ ਸੂਟ ਹੋਣਗੇ ਜੀ।
ਇਹ ਤਿੰਨ ਤਿੰਨ ਸੌ ਦੇ ਪੈ ਜਾਣਗੇ ਜੇ ਇਕੱਠੇ ਲਓਗੇ ਤੁਸੀਂ ਸਾਰੇ। ਹਾਂ ਬਸ ਫਿਰ ਤਿੰਨ ਤਿੰਨ ਸੌ ਦੇ ਪੈ ਜਾਣਗੇ। ਲਓ ਜੀ ਲਓ। ਜਿਹੜਾ ਆਂਟੀ ਤੇਰੇ ਕੋਲ ਆ
ਬਾਕੀ ਆਪਣੇ ਕੋਲੇ ਆ ਵੀ ਰੈਗੂਲਰ ਆਈਟਮਾਂ ਬਹੁਤ ਚੱਲਦੀਆਂ ਨੇ, ਬਹੁਤ ਸੋਹਣੇ ਆਰਟੀਕਲ ਆਏ ਨੇ ਆਪਣੇ ਕੋਲੇ ਨਵੇਂ ਬੇਸ, ਸਾਰਾ ਹੈਵੀ ਸੂਟ ਆਊਗਾ ਦੇਖੋ ਜੀ,
ਸਾਰੇ ਜਿਹੜਾ ਮਰਜ਼ੀ ਲਓ।
ਤੇ ਨਾਲ ਦੀ ਦੁਪੱਟੇ ਆਉਣਗੇ ਵੀਰ ਜੀ।
ਉਹ ਵਿੱਚ ਹੀ ਹੈ ਵੀਰੇ, ਸਾਰੇ ਵਿੱਚ ਹੀ ਨੇ, ਸਾਰੇ ਵਿੱਚ ਹੀ ਨੇ।
<laughs> ਕੋਲੇ ਹੈਂਡਲੂਮ ਦਾ ਸਾਰਾ ਸਮਾਨ ਹੈ ਜੀ। ਡਬਲ ਬੈੱਡ ਦੀਆਂ ਚਾਦਰਾਂ, ਸਿੰਗਲ ਬੈੱਡ ਦੀਆਂ ਚਾਦਰਾਂ, ਬਹੁਤ ਹੀ ਹੁਣ ਆਪਣੇ ਕੋਲੇ ਸਟਾਕ ਪੂਰਾ ਫੁੱਲ ਹੁੰਦਾ ਹੈ। ਤੇ ਆਪਣੇ ਕੋਲੇ ਵਧੀਆ ਚਾਦਰਾਂ ਨੇ, ਡਬਲ ਬੈੱਡ ਦੀਆਂ ਚਾਦਰਾਂ, ਸਿੰਗਲ ਚਾਦਰਾਂ ਤੇ ਪਿਓਰ ਪਿੱਲੋ ਕਵਰ। ਇੱਕ ਆਪਣੇ ਕੋਲੇ ਡਬਲ ਬੈੱਡ ਦੀ ਚਾਦਰ ਆਈ ਆ ਦੋ ਸੌ ਰੁਪਏ ਦੀ। ਡਬਲ ਬੈੱਡ ਦੀ ਚਾਦਰ ਦੋ ਸੌ ਰੁਪਏ ਦੀ ਦਵਾਂਗੇ ਸਰਾਣਾ ਨਾਲ, ਬਹੁਤ ਸੋਹਣੀ ਚਾਦਰ ਆ। ਬਾਕੀ ਆਪਣੇ ਕੋਲੇ ਹੋਰ ਸਿੰਗਲ ਬੈੱਡ ਦਾ ਕੰਬਲ, ਬਹੁਤ ਹੀ ਆਰਟੀਕਲ ਬਹੁਤ ਪਿਆਰੇ ਨੇ, ਬਹੁਤ ਸੋਹਣਾ ਡਬਲ ਬੈੱਡ ਦਾ ਕੰਬਲ, ਸਿੰਗਲ ਬੈੱਡ ਦਾ ਕੰਬਲ। ਰੈਗੂਲਰ ਆਪਣੇ ਕੋਲੇ ਬਹੁਤ ਸੋਹਣੇ ਚੀਜ਼ਾਂ ਆਉਂਦੀਆਂ ਨੇ।
ਕੀ ਰੇਂਜ 'ਚ ਨੇ ਇਹ?
ਰੇਂਜ ਆਪਾਂ ਲਾ ਦਾਂਗੇ ਵੀਰ ਜੀ, ਛੇ ਸੌ ਦੀ ਰੇਂਜ ਚ ਹੈ ਇਹ ਕੰਬਲ, ਬਹੁਤ ਸੋਹਣਾ। ਤੇ ਉਸ ਤੋਂ ਬਾਅਦ ਪੰਜ ਸੌ ਰੁਪਏ ਚ ਵੀ ਕੰਬਲ ਹੈਗੇ ਨੇ ਆਪਣੇ ਕੋਲੇ। ਹੈਂਡਲੂਮ ਦਾ ਆਪਣੇ ਕੋਲੇ ਸਾਰਾ ਸਮਾਨ ਮਿਲਦਾ ਆਪਣੇ ਕੋਲੇ ਆਪਣੀ ਸ਼ੌਪ ਦੇ ਉੱਪਰੋਂ, ਸਿੰਗਲ ਚਾਦਰਾਂ, ਡਬਲ ਚਾਦਰਾਂ।
ਤੇ ਵੀਡੀਓ ਲਾਈਕ ਕਰ ਦਿਓ ਤੇ ਸ਼ੇਅਰ ਕਰ ਦਿਓ ਤੇ ਫੋਲੋ ਕਰ ਲਿਓ।